ਜਿਹੜੇ ਕਹਿੰਦੇ ਸੀ ਕਿ ਠੰਡ ਤਾਂ ਜੀ ਚਲੀ ਗਈ ਹੈ, ਠੰਡ ਦਾ ਤਾਂ ਮੌਸਮ ਚਲਾ ਗਿਆ ਹੈ, ਉਹਨਾਂ ਦੇ ਲਈ ਖਬਰ ਲੈ ਕੇ ਆਏ ਹਾਂ, ਮੌਸਮ ਨੂੰ ਲੈ ਕੇ ਅਲਰਟ ਲੈ ਕੇ ਆਏ ਹਾਂ ਕਿ ਕਿੰਨੇ ਦਿਨ ਧੁੰਦ ਰਹਿਣ ਵਾਲਾ ਹੈ ਤੇ ਕਿੰਨੇ ਦਿਨ ਬਾਰਿਸ਼ ਦਾ ਮੌਸਮ ਰਹਿਣ ਵਾਲਾ ਹੈ। ਜਾਣ ਲਵੋ ਕਿ ਧੁੰਦ ਦੀ ਚਾਦਰ ਕਿੰਨੇ ਦਿਨ ਰਹੇਗੀ, ਤਿਆਰੀਆਂ ਖਿੱਚ ਲਵੋ, ਸਮੇਂ ਅਤੇ ਟਾਈਮ ਨੋਟ ਕਰ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੇ ਲੋਕਾਂ ਦੇ ਮੂੰਹਾਂ ਤੋਂ ਤੁਸੀਂ ਇੱਕ ਗੱਲ ਸੁਣੀ ਹੋਏਗੀ ਕਿ ਜੇ ਬਾਰਿਸ਼ ਦਾ ਮੌਸਮ ਨਹੀਂ ਹੈ ਜੀ, ਠੰਡ ਦਾ ਮੌਸਮ ਨਹੀਂ ਹੈ, ਇਸ ਵਾਰ ਠੰਡ ਛੇਤੀ ਚਲੀ ਗਈ ਹੈ, ਇਸ ਵਾਰ ਗਰਮੀ ਛੇਤੀ ਪਵੇਗੀ ਅਤੇ ਗਰਮੀ ਜਲਦੀ ਪਵੇਗੀ, ਗਰਮੀ ਜ਼ਿਆਦਾ ਪਵੇਗੀ, ਅਜਿਹੀਆਂ ਬਹੁਤ ਸਾਰੀਆਂ ਗੱਲਾਂ ਤੁਸੀਂ ਵੀ ਸੁਣੀਆਂ ਹੋਣਗੀਆਂ। ਪਰ ਇਸ ਦੇ ਵਿਚਕਾਰ ਹੀ ਮੌਸਮ ਵਿਭਾਗ ਨੇ ਕੁਝ ਅਲਰਟ ਜਾਰੀ ਕਰ ਦਿੱਤਾ ਹੈ ਕਿ ਆਖਿਰਕਾਰ ਕੀ ਫਿਰ ਤੋਂ ਠੰਡ ਵਾਪਸ ਆਉਣ ਵਾਲੀ ਹੈ, ਆਖਿਰਕਾਰ ਕਿੰਨੇ ਦਿਨ ਧੁੰਦ ਰਹਿਣ ਵਾਲੀ ਹੈ ਜਾਂ ਕਿੰਨੇ ਦਿਨ ਮੀਂਹ ਦਾ ਮੌਸਮ ਰਹਿਣ ਵਾਲਾ ਹੈ। ਇਸ ਨੂੰ ਲੈ ਕੇ ਦੱਸ ਦਈਏ ਕਿ ਮੌਸਮ ਵਿਭਾਗ ਨੇ ਕੁਝ ਭਵਿੱਖਬਾਣੀਆਂ ਕੀਤੀਆਂ ਨੇ, ਜਿਸ ਦੇ ਵਿੱਚ ਬਹੁਤ ਵਾਰ ਭਵਿੱਖਬਾਣੀਆਂ ਸੱਚ ਹੁੰਦੀਆਂ ਨੇ। ਦੱਸ ਦਈਏ ਕਿ ਬਹੁਤ ਸਾਰੇ ਅਜਿਹੇ ਜ਼ਿਲ੍ਹੇ ਨੇ, ਜਿਵੇਂ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਨਵਾਂ ਸ਼ਹਿਰ ਹੋ ਗਿਆ, ਕਪੂਰਥਲਾ ਹੋ ਗਿਆ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਧੁੰਦ ਦੀ ਚਾਦਰ ਹੋਵੇ ਅਤੇ ਮੀਂਹ ਦਾ ਮੌਸਮ ਵੀ ਬਣ ਸਕੇ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ 1 ਫਰਵਰੀ ਨੂੰ ਜੋ ਹੈ ਪੱਛਮੀ ਗੜਬੜੀ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ ਤੇ ਨਾਲ ਦੀ ਨਾਲ 4 ਫਰਵਰੀ ਨੂੰ ਵੀ ਜੋ ਹੈ ਪੱਛਮੀ ਗੜਬੜੀ ਦੀ ਗੱਲ ਆਖੀ ਗਈ ਹੈ। ਤੇ ਇਸ ਦੇ ਵਿਚਕਾਰ ਕਿਹਾ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈ ਉਹ ਬਦਲ ਸਕਦਾ ਹੈ, ਯਾਨੀ ਕਿ 5 ਫਰਵਰੀ ਤੱਕ ਜੋ ਹੈ ਉਹ ਧੁੰਦ ਰਹਿ ਸਕਦੀ ਹੈ ਤੇ ਇਹਨਾਂ ਦੇ ਵਿਚਕਾਰ ਮੀਂਹ ਵੀ ਪੈ ਸਕਦਾ ਹੈ। 4 ਫਰਵਰੀ ਅਤੇ 5 ਫਰਵਰੀ ਨੂੰ ਮੀਂਹ ਦੇ ਵੀ ਜਿਹੜੇ ਸੰਕੇਤ ਨੇ ਉਹ ਦੱਸੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਜੋ ਪਹਾੜੀ ਖੇਤਰ ਨੇ ਉੱਥੇ ਬਰਫ਼ਬਾਰੀ ਹੋ ਸਕਦੀ ਹੈ, ਜਿਸ ਤੋਂ ਬਾਅਦ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ ਹੈ। ਜਿਵੇਂ ਮੈਂ ਤੁਹਾਨੂੰ ਜ਼ਿਲ੍ਹੇ ਦੱਸੇ ਨੇ, ਕਪੂਰਥਲਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪਠਾਨਕੋਟ ਹੋ ਗਿਆ ਜਾਂ ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਅਜਿਹੇ ਕੁਝ ਥਾਵਾਂ ਤੇ ਮੀਂਹ ਦੇ ਸੰਕੇਤ ਜਿਹੜੇ ਨੇ ਉਹ ਦੱਸੇ ਗਏ ਨੇ। ਸੋ ਮੌਸਮ ਨੂੰ ਲੈ ਕੇ ਜੋ ਹੈ ਧੁੰਦ ਨੂੰ ਲੈ ਕੇ ਕੁਝ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ, ਉਸ ਤੋਂ ਤੁਸੀਂ ਕਿੰਨੇ ਕੁ ਸਹਿਮਤ ਹੋ ਜਾਂ ਤੁਹਾਨੂੰ ਲੱਗਦਾ ਹੈ ਕਿ ਮੌਸਮ ਬਦਲਾਅ ਆਵੇਗਾ, ਤੇ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਰਾਏ ਦਿਓ ਅਤੇ ਦੱਸਿਓ ਤੁਸੀਂ ਕਿਹੜੇ ਸ਼ਹਿਰ ਤੋਂ ਇਹ ਵੀਡੀਓ ਦੇਖ ਰਹੇ ਹੋ।